ਨਦੀ ਨਾਲੇ ਕੋਲ ਰਹਿੰਦੇ ਲੋਕਾਂ ਦੇ ਲਈ ਬਹੁਤ ਵੱਡੀ ਖਬਰ ਹੈ, ਕਿਉਂਕਿ ਹੁਣ cancer ਵਰਗੀ ਭਿਆਨਕ ਬਿਮਾਰੀ ਇਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਪੈਦਾ ਹੋ ਸਕਦੀ ਹੈ। ਕਿਉਂਕਿ ਦੱਸ ਦਈਏ ਕਿ Indian Council of Medical Research ਨੇ ਦੋ ਹਜ਼ਾਰ ਚੌਵੀ ਦੇ ਵਿੱਚ ਕੀਤੀ ਗਈ ਇੱਕ ਖੋਜ ਦੇ ਆਧਾਰ ਦੇ ਉੱਤੇ ਕਿਹਾ ਹੈ ਕਿ ਪ੍ਰਦੂਸ਼ਿਤ ਨਦੀ ਨਾਲਿਆਂ ਦੇ ਕੋਲ ਰਹਿਣ ਵਾਲੇ ਲੋਕਾਂ ਦੇ ਵਿੱਚ cancer ਹੋਣ ਦਾ ਖਤਰਾ ਬਹੁਤ ਜ਼ਿਆਦਾ ਹੈ। ਜੇਕਰ cancer ਵਰਗੀ ਭਿਆਨਕ ਬਿਮਾਰੀ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਇਹ ਭਾਰਤ ਦੇ ਹਰ ਇੱਕ ਦੂਜੇ ਤੀਜੇ ਘਰ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਤਾਂ ਇਹਨਾਂ ਇਲਾਕਿਆਂ ਦੇ ਵਿੱਚ ਕੀਤੇ ਗਏ ਅਧਿਐਨ ਦੇ ਨਤੀਜੇ ਦੱਸਦੇ ਨੇ ਕਿ ਇੱਥੋਂ ਦੇ ਵਾਤਾਵਰਣ ਦੇ ਵਿੱਚ ਸ਼ੀਸ਼ਾ, ਲੋਹਾ ਅਤੇ ਐਲੂਮੀਨੀਅਮ ਦੀ ਮਾਤਰਾ ਕੇਂਦਰੀ ਪ੍ਰਦੂਸ਼ਣ ਨਿਯੰਤਰਣ ਬੋਰਡ ਦੀ ਮਨਜ਼ੂਰਸ਼ੁਦਾ ਹੱਦ ਤੋਂ ਵੱਧ ਸੀਗੀ। ਤਾਂ ਮੰਗਲਵਾਰ ਨੂੰ ਰਾਜ ਸਭਾ ਦੇ ਵਿੱਚ ਰਾਜ ਮੰਤਰੀ ਪ੍ਰਤਾਪ ਰਾਵ ਜਾਧਵ ਨੇ ਇੱਕ ਪ੍ਰਸ਼ਨ ਤੇ ਪ੍ਰਸ਼ਨ ਦੇ ਲਿਖਤੀ ਜਵਾਬ ਦੇ ਵਿੱਚ ਜਾਣਕਾਰੀ ਦਿੱਤੀ ਹੈ। ਪ੍ਰਤਾਪ ਰਾਵ ਜਾਧਵ ਨੇ ਰਾਜ ਸਭਾ ਦੇ ਵਿੱਚ ਦੱਸਿਆ ਹੈਗਾ ਕਿ ਕੇਂਦਰ ਸਰਕਾਰ cancer ਦੇ ਇਲਾਜ ਤੇ ਦੇਖਭਾਲ ਦੀ ਪਹੁੰਚ ਦੇ ਵਿੱਚ ਸੁਧਾਰ ਕਰਨ ਦੇ ਲਈ ਵਚਨਬੱਧ ਹੈ। ਤਾਂ ਇਸ ਪਹਿਲ ਦੇ ਤਹਿਤ ਉੱਚ ਸਤਰੀ ਨਿਦਾਨ ਅਤੇ ਇਲਾਜ ਦੀਆਂ ਸੁਵਿਧਾਵਾਂ ਪ੍ਰਦਾਨ ਕਰਨ ਦੇ ਲਈ ਉੱਨੀ ਰਾਜ ਸਭਾ ਜਿਹੜੇ ਕਿ ਉੱਨੀ ਰਾਜ ਕੌਂਸਲ ਸੰਸਥਾਨ ਅਤੇ ਵੀਹ ਤੀਜੀ ਪੱਧਰੀ ਦੇਖਭਾਲ cancer ਕੇਂਦਰ ਨੂੰ ਮਨਜ਼ੂਰੀ ਦਿੱਤੀ ਗਈ ਹੈ। ਦੱਸਣਯੋਗ ਹੈ ਕਿ ਹਰਿਆਣਾ ਦੇ ਝੱਜਰ ਦੇ ਵਿੱਚ ਰਾਸ਼ਟਰੀ cancer ਸੰਸਥਾਨ ਅਤੇ ਕੋਲਕਾਤਾ ਦੇ ਵਿੱਚ ਚਿਤਰੰਜਨ ਰਾਸ਼ਟਰੀ cancer ਸੰਸਥਾਨ ਦਾ ਦੂਜਾ ਕੰਪਲੈਕਸ ਸਥਾਪਿਤ ਕੀਤਾ ਗਿਆ ਹੈ। ਤਾਂ ਪ੍ਰਤਾਪ ਰਾਵ ਜਾਧਵ ਨੇ ਕਿਹਾ ਹੈਗਾ ਕਿ ਬਾਈ ਨਵੇਂ ਅਖਿਲ ਭਾਰਤੀ ਆਯੁਰ ਵਿਗਿਆਨ ਸੰਸਥਾਨ ਦੇ ਵਿੱਚ cancer ਇਲਾਜ ਦੀਆਂ ਸੁਵਿਧਾਵਾਂ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜੋ ਵਿਅਕਤੀਗਤ ਨਿਦਾਨ, ਚਿਕਿਤਸਾ ਅਤੇ ਸਰਜਰੀ ਸੰਬੰਧੀ ਸੇਵਾਵਾਂ ਪ੍ਰਦਾਨ ਕਰਨਗੇ। ਤਾਂ ਸਰਕਾਰ ਇਹ ਯਕੀਨੀ ਬਣਾਊਗੀ ਕਿ ਇਹਨਾਂ ਹਸਪਤਾਲਾਂ ਦੇ ਵਿੱਚ ਗਰੀਬਾਂ ਅਤੇ ਲੋੜਵੰਦਾਂ ਦੇ ਲਈ ਇਲਾਜ ਜਾਂ ਤਾਂ ਮੁਫਤ ਹੋਵੇ ਜਾਂ ਤਾਂ ਬਹੁਤ ਘੱਟ ਕੀਮਤ ਦੇ ਉੱਤੇ ਉਪਲਬਧ ਕਰਵਾਇਆ ਜਾਵੇ, ਤਾਂ ਕਿ ਹਰੇਕ ਵਿਅਕਤੀ ਦੇ ਲਈ ਜ਼ਰੂਰੀ ਸਿਹਤ ਸੇਵਾਵਾਂ ਪਹੁੰਚਯੋਗ ਹੋ ਸਕਣ। ਤਾਂ cancer ਦਾ ਇਲਾਜ ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਯੋਜਨਾ ਦੇ ਤਹਿਤ ਵੀ ਕਵਰ ਕੀਤਾ ਜਾਂਦਾ ਹੈ, ਜੋ ਮੱਧਮ ਅਤੇ ਤੀਜੀ ਪੱਧਰੀ ਦੇਖਭਾਲ ਦੇ ਲਈ ਪ੍ਰਤੀ ਪਰਿਵਾਰ ਸਾਲਾਨਾ ਪੰਜ ਲੱਖ ਰੁਪਏ ਤੱਕ ਦੀ ਵਿੱਤੀ ਸਹਾਇਤਾ ਪ੍ਰਦਾਨ ਕਰਦੀ ਹੈ। ਤਾਂ ਇਸ ਯੋਜਨਾ ਦੇ ਤਹਿਤ ਆਬਾਦੀ ਦੇ ਹੇਠਲੇ ਚਾਲੀ ਪਰਸੈਂਟ ਹਿੱਸੇ ਦੇ ਵਿੱਚ ਸ਼ਾਮਲ ਲਗਭਗ ਪਚਵੰਜਾ ਕਰੋੜ ਲੋਕ, ਬਾਰਾਂ ਪੁਆਇੰਟ ਸੈਂਤੀ ਕਰੋੜ ਪਰਿਵਾਰ ਨੂੰ ਲਾਭ ਮਿਲਦਾ ਹੈ। ਤਾਂ ਪ੍ਰਤਾਪ ਰਾਵ ਜਾਧਵ ਨੇ ਕਿਹਾ ਹੈਗਾ ਕਿ ਪੀ ਐਮ ਜੇ ਯੋਜਨਾ ਦੇ ਵਿੱਚ ਰਾਸ਼ਟਰੀ ਸਿਹਤ ਲਾਭ ਪੈਕੇਜ ਦੇ ਤਹਿਤ ਅਤੇ ਪੈਲੀਏਟਿਵ ਮੈਡੀਸਨ ਨਾਲ ਸੰਬੰਧਿਤ ਪੰਜ ਸੌ ਤੋਂ ਵੱਧ ਪ੍ਰਕਿਰਿਆਵਾਂ ਨੂੰ ਸ਼ਾਮਿਲ ਕਰਦੇ ਹੋਏ ਦੋ ਸੌ ਤੋਂ ਵੱਧ ਪੈਕੇਜ ਰੱਖੇ ਗਏ ਨੇ। ਤਾਂ ਹੁਣ ਗੱਲ ਕਰਦੇ ਹਾਂ ਵੀ cancer ਇਲਾਜ ਦੇ ਲਈ ਹੋਰ ਵਧੇਰੇ ਸਹਾਇਤਾ ਕਿਹੜੀ-ਕਿਹੜੀ ਹੋ ਸਕਦੀ ਹੈ। ਤਾਂ cancer ਦੇ ਇਲਾਜ ਨੂੰ ਹੋਰ ਵਧੇਰੇ ਸਹਿਯੋਗ ਦੇਣ ਦੇ ਲਈ ਪ੍ਰਧਾਨ ਮੰਤਰੀ ਜਿਹੜੇ ਕਿ ਭਾਰਤੀ ਜਨ ਔਸ਼ਧੀ ਪਰਿਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਪ੍ਰਧਾਨ ਮੰਤਰੀ ਭਾਰਤੀ ਜਨ ਔਸ਼ਧੀ ਕੇਂਦਰ ਦੇ ਨਾਂ ਦੇ ਨਾਲ ਖਾਸ ਆਊਟਲੈਟ ਸਥਾਪਿਤ ਕੀਤੇ ਜਾਣਗੇ। ਉਹਨਾਂ ਦੱਸਿਆ ਹੈਗਾ ਕਿ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਤੱਕ ਦੇਸ਼ ਭਰ ਦੇ ਵਿੱਚ ਕੁੱਲ ਪੰਦਰਾਂ ਪੁਆਇੰਟ ਸਤਵੰਜਾ P M B J K ਖੋਲ੍ਹੇ ਜਾ ਚੁੱਕੇ ਨੇ, ਜੋ ਕਿ ਉੱਚ ਗੁਣਵੱਤਾ ਵਾਲੀਆਂ ਜਨਰਲ ਦਵਾਈਆਂ ਕਿਫਾਇਤੀ ਮੁੱਲ ਦੇ ਉੱਤੇ ਉਪਲਬਧ ਕਰਵਾਈਆਂ ਜਾਣਗੀਆਂ। ਤਾਂ ਇਸ ਯੋਜਨਾ ਦੇ ਤਹਿਤ ਦੋ ਹਜ਼ਾਰ ਸੰਤਾਲੀ ਤਰ੍ਹਾਂ ਦੀਆਂ ਦਵਾਈਆਂ ਅਤੇ ਤਿੰਨ ਸੌ ਸਰਜੀਕਲ ਉਪਕਰਨ ਸ਼ਾਮਿਲ ਨੇ, ਜਿਨ੍ਹਾਂ ਦੇ ਵਿੱਚੋਂ ਸਤਾਸੀ ਉਤਪਾਦ ਖਾਸ ਤੌਰ ਦੇ ਉੱਤੇ cancer ਇਲਾਜ ਦੇ ਲਈ ਉਪਲਬਧ ਨੇ। ਤਾਂ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲਾ ਦੇ ਵੱਲੋਂ ਸ਼ੁਰੂ ਕੀਤੀ ਗਈ ਇਹ ਪਹਿਲ cancer, ਦਿਲ ਦੀਆਂ ਬਿਮਾਰੀਆਂ ਅਤੇ ਹੋਰ ਗੰਭੀਰ ਸਿਹਤ ਸਮੱਸਿਆਵਾਂ ਦੇ ਲਈ ਕਿਫਾਇਤੀ ਦਵਾਈਆਂ ਉਪਲਬਧ ਕਰਵਾਉਣ ਦੇ ਲਈ ਯਕੀਨੀ ਬਣਾਵੇਗੀ।